Pendu Kitta channel 'ਚ ਬਈ ਸਵਾਗਤ ਕਰਦੇ ਹਾਂ। ਤੇ ਕੋਟਕਪੂਰਾ ਦੀ ਤੂੜੀ ਦੇ ਰੇਟ ਵੇਣੇ ਅੱਜ ਕੀ ਜਾਂਦਾ ਬਈ। ਤੇ ਲਓ ਜੀ, ਨਾ ਖੜੇ ਆ 6 ਬਈ, ਤੇ ਗਾਹਕ ਗੂਕ ਹੈਗੇ ਆ ਬਈ। ਤੇ ਵੇਣੇ ਆ ਲਗਭਗ ਕੀ ਜਾਂਦਾ ਤੂੜੀ ਦਾ ਰੇਟ। ਤੇ ਬੋਲੀ ਹੋਣ ਚ ਸਟਾਰਟ, 7 ਪੂਰੇ ਵੱਜ ਗਏ ਬਈ।
ਗਾਈਆਂ ਹੀ ਮੰਡੀ ਵਾਲਿਆਂ ਦੀਆਂ ਸੀ, ਕਿਹਦੀਆਂ ਸੀਗੀਆਂ? ਨਹੀਂ ਨਹੀਂ, ਬਾਹਰੋਂ ਹੀ ਬਸ। ਪੱਠੇ ਨਹੀਂ ਗਿਆ ਉਹ 3 ਮਹੀਨੇ। ਆ 300 ਰੁਪਿਆ, 300, 5, 10, 15, 20, 25, 30, 35, 40।
ਤੂੰ ਰੋਜ਼ ਹੀ ਆ ਜਾਣਾ, ਕਿਤੇ ਨਾਗਾ ਪਾਲਿਆ ਕਰ।
340।
ਹੋਰ ਰਾਓ।
340, 340, 45, 350, 350, 350 ਬੋਲਣਾ ਬਾਈ ਕਿ ਨਹੀਂ?
ਫੜ ਜਾ।
55, ਅਜੇ ਨਹੀਂ ਛੱਡਦਾ ਮੈਂ।
ਆਹੋ।
55।
ਤੂੜੀ ਅੰਦਰ ਦੀ ਹੈ ਜੀ, ਬਹੁਤ ਵਧੀਆ।
60, 65, 70, 75, 80, 85, 390, 390 ਬੋਲਣਾ ਬਾਈ ਕਿ ਨਹੀਂ? 390 ਰੁਪਏ ਬਾਈ ਜੀ।
ਲਓ ਜੀ, ਪਹਿਲੀ ਟਰਾਲੀ ਗਈ ਆ 390 ਤੇ ਅੰਦਰ ਦੀ ਤੂੜੀ ਸੀ ਬਈ ਇਹ। ਤੇ ਵੇਹਣੇ ਆ ਦੂਜੀ ਤੂੜੀ ਦੀ ਟਰਾਲੀ ਵੀ।
ਆਪਣੀ ਹੈ।
ਤੂੜੀ ਆ ਵੀ ਇੱਕ ਨੰਬਰ ਹੈ। 300 ਇਹਦਾ ਰੱਖ ਦੇ।
ਆ 300 ਰੁਪਿਆ, 10, 310, 310 ਰੁਪਏ ਬੋਲਣਾ ਬਾਈ ਕਿ ਨਹੀਂ? 15, 20, 25, 30, 35, 40, 45, 350, 350 ਬੋਲਣਾ ਬਾਈ ਕਿ ਨਹੀਂ? 350 ਬਾਈ ਜੀ।
ਸਰਸਣੀ।
ਲਓ ਜੀ, ਆ ਗਈ ਹੈ ਜੀ 350 ਟਰਾਲੀ। ਤੇ ਵੇਹਣੇ ਆ ਬਈ ਅਗਲੀ ਟਰਾਲੀ ਦਾ ਰੇਟ ਤੀਸਰੀ ਦਾ ਕੀ ਜਾਂਦਾ ਗਾ। ਤੇ ਨਗ ਪੰਜ ਆ ਗਏ ਬਈ।
ਵੱਡੀ ਟਰਾਲੀ ਨਾਲ ਗੱਲ ਲੈ ਲਈ ਰਲ ਕੇ ਕੱਲ ਲੈ ਗਏ ਸੀ।
ਇਹਦੀ ਆ ਬਾਈ ਟਰਾਲੀ ਵਾਲਾ ਮਾਲਕ ਲਾਇਓ। ਅੰਦਰ ਦੀ ਬਾਹਰ ਦੀ? ਅੰਦਰ ਦੀ ਤੂੜੀ ਬੋਲੋ ਜੀ। 300 ਰੁਪਿਆ, 300, 10, 15, 25, 35, 40, 45, 350, 55, 60, 65, 70, 75।
ਪਰਚੀ ਦੇ ਪਰਚੀ ਦੇ ਦਿੱਤੀ ਬਾਈ ਕੋਲੇ।
375 ਗੋਪੀ ਕੋਲੇ ਆ ਪਰਚੀ ਦੇ ਬਾਈ। 375 ਹੈ, 80, 85, 385 ਬੋਲਾਂਗੇ ਨਾ।
ਬਾਈ ਬਾਈ ਨਾਲ ਜਾਊ।
385 ਰੁਪਏ ਬਾਈ।
ਲਓ ਜੀ, ਤੀਜੀ ਟਰਾਲੀ ਗਈ ਬਈ 385 ਰੁਪਏ। ਲਓ ਜੀ, ਇਹ ਵੀ ਦੱਸ ਦੇ ਬਈ ਅੰਦਰ ਦੀ ਤੂੜੀ ਸੀਗੀ। ਤੇ ਵੇਹਣੇ ਆ ਬਈ ਅਗਲੀ ਤੂੜੀ ਦਾ ਰੇਟ ਕੀ ਜਾਂਦਾ।
ਇਹਦੀ ਆਈ ਅੰਦਰ ਦੀ, ਅੰਦਰ ਦੀ 300 ਰੁਪਿਆ, 300, 300,
25 ਕਰ ਉੱਤੇ।
25, 30, 330 ਰੁਪਏ ਬੋਲਣਾ ਬਾਈ ਕਿ ਨਾ?
ਆ ਨੇੜੇ ਹੀ ਆਪਣੇ 450 ਬੰਦਾ ਤੇਰਾ
330 ਰੁਪਏ ਬਾਈ ਜੀ।
ਲਓ ਜੀ, ਇਹ ਵੀ ਗਈ 330 ਰੁਪਏ ਬਈ। ਆਹ ਟਰਾਲੀ ਦਾ ਰੇਟ ਗਿਆ ਬਈ। ਲਓ ਜੀ, ਨਗ ਰਹਿ ਗਏ ਚਾਰ ਖੜੇ ਆ ਬਈ ਹਾਲੇ। ਤੇ ਲਓ ਜੀ, ਵੇਹਣੇ ਆ ਕੀ ਰੇਟ ਜਾਂਦਾ।
ਅੰਦਰ ਦੀ ਕਾਕੇ, ਓ ਕਾਕਾ ਅੰਦਰ ਦੀ ਆ, ਅੰਦਰ ਦੀ ਤੂੜੀ ਬੋਲੋ ਜੀ।
ਤੇਰਾ 350 ਰੱਖ।
350, 350,
2 ਮਿੰਟ
350 ਹੈ ਜੀ। 60 ਰੁਪਏ, 360 ਰੁਪਏ ਬੋਲਣਾ ਪੈ ਨਾ।
ਬੋਲੂਗਾ ਫੇਰ ਸੱਚ ਉਹ ਹੋਰ ਹੁੰਦਾ ਫੇਰ ਨੱਪ ਦਿੰਦੇ ਰੇਸ।
65, 70, 75, 80, 85, 90, 390 ਬੋਲਦਾ ਕੋਈ?
ਆਹ ਟਰਾਲੀ ਵਾਲਾ ਕਿਹੜਾ ਬਾਈ ਆ?
390 ਰੁਪਏ ਕਾਕੇ।
ਲਓ ਜੀ, ਆ ਗਈ ਜੀ 390 ਰੁਪਏ। ਲਓ ਮਿੱਤਰੋ, ਵੇਹਣੇ ਅਗਲੀ ਟਰਾਲੀ ਦਾ ਰੇਟ।
ਨਹੀਂ ਤੂੰ ਅੰਦਰੋਂ ਬਾਹਰੋਂ ਆ, ਸੁੱਕਾ ਦਾਣਾ ਪਾਣੀ ਲੈ ਲਾ।
ਖਾਲੀ ਟੁਲੀ ਆਈ ਕਢਾ।
ਇਹ ਵੀ ਬੰਦੇ ਘਰ ਗਿੱਲੀ ਹੈਗੀ ਆ ਬਾਈ, ਗਿੱਲੀ ਵਿੱਚ ਤਾਂ ਨਹੀਂ, ਵਿੱਚੋਂ ਨਿਕਲੇ।
ਚੱਲ ਰੱਖ 200 ਦਾ ਯਾਰ।
200, 200, 10, 15, 20, 30,
250 ਕਰ।
250, 55, 255, 60, 65, 265 ਇੱਧਰ, 70, 75, 75 ਬੋਲਾਂਗੇ ਨਾ। 275 ਰੁਪਏ
ਲਓ ਜੀ, ਆ ਗਈ ਜੀ 275 ਰੁਪਏ। ਲਓ ਮਿੱਤਰੋ, ਪਹੁੰਚ ਗਏ। ਲਓ ਜੀ, ਵੇਹਣੇ ਆ ਅਗਲੀ ਟਰਾਲੀ ਦਾ ਰੇਟ ਕੀ ਜਾਂਦਾ।
ਕਿੰਨੇ ਆ ਖਾਲਸਾ ਜੀ?
ਛੇਤੀ ਛੇਤੀ 1 ਮਿੰਟ ਚ ਟਰਾਲੀ ਕਰਿਆ ਕਰੋ।
ਆਪਣੀ ਆ।
ਆਹ ਗੱਲ ਸਹੀ ਆ।
ਆ 300, 300,
ਵੇਖੀ ਕਿਤੇ ਆ।
25
25, 30,
ਜਾ ਵਗ ਜਾ ਫਿਰ।
35।
35, 350, 350 ਬੋਲਾਂਗੇ ਨਾ।
ਆ ਜਲੀ ਵੀਰੇ।
55, 60, 65, 70, 75, 80, 85, 385 ਬੋਲਦਾ ਕੋਈ? 385 ਰੁਪਏ ਖਾਲਸਾ ਜੀ।
ਲਓ ਜੀ, 385 ਰੁਪਏ। ਤੇ ਰਹਿ ਗਈ ਜਮਾ ਲਾਸਟ ਇੱਕ ਟਰਾਲੀ ਬਈ।
ਮੈਂ ਕਹਿੰਦਾ ਤੂੜੀ ਲੈ ਲਈ ਹੈ ਤੇ ਇਹਦੀ ਚਾਬੀ ਬੈਲਟ ਘਰੇ ਰੱਖ ਦੋ।
ਤੇ ਵੇਹਣੇ ਆ ਕੀ ਰੇਟ ਜਾਂਦਾ ਇਹਦਾ ਲਾਸਟ ਟਰਾਲੀ ਦਾ। ਤੇ ਲਓ ਜੀ,
350 ਰੁਪਇਆ।
ਅੰਦਰ ਦੀ ਤੂੜੀ ਹੈ ਬਈ।
55 ਕਰ ਦੇ।
ਹਾਂਜੀ, 55, 60, 65, 70, 75, 80, 85, 90, 390, 95, 395 ਬੋਲਾਂਗੇ ਨਾ। 395 ਬਾਈ।
ਲਓ ਜੀ, ਲਾਸਟ ਟਰਾਲੀ ਦਾ ਰੇਟ ਸੀ 395। ਵੀਡੀਓ ਨੂੰ ਲਾਈਕ ਅਤੇ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਬਈ। ਬਾਕੀ ਪੇਂਡੂ ਕਿੱਤੇ ਤੇ ਆਪਣੀ ਵੀਡੀਓ ਆਉਂਦੀ ਰਹੂਗੀ, ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਤੇ ਲਓ ਜੀ, ਇਹ ਸੀ ਅੱਜ ਤਾਜ਼ੇ ਤਾਜ਼ੇ ਤੂੜੀ ਦੇ ਰੇਟ। ਤੇ ਧੰਨਵਾਦ ਦੋਸਤੋ।